ਸੋ ਗੁਰਮਤਿ ਵਿਚਾਰਾਂ ਜਾਂ ਲੈਕਚਰ ਦੀ ਸ਼ੁਰੂਆਤ ਤੋਂ ਪਹਿਲਾਂ ਲੈਕਚਰ ਹਾਲ ਵਿੱਚ ਬੈਠੇ ਟੀਚਰ ਸਾਹਿਬਾਨ, ਵਿਦਿਆਰਥੀ ਸਾਥੀਓ, ਗੁਰਫਤਿਹ ਦੀ ਸਾਂਝ ਪਾਉਣੀ ਕਰੀਏ ਜੀ। ਸੋ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਦਾ ਜੋ ਮੇਰਾ ਲੈਕਚਰ ਦਾ ਵਿਸ਼ਾ ਹੈ ਉਹ ਹੈ ਅਕਾਲ ਪੁਰਖ। ਅਕਾਲ ਪੁਰਖ ਭਾਵ ਪਰਮਾਤਮਾ। ਜਿਸ ਤਰ੍ਹਾਂ ਹੋਰਾਂ ਧਰਮਾਂ ਵਿੱਚ ਪਰਮਾਤਮਾ ਨੂੰ ਕਈ ਨਾਮਾਂ ਨਾਲ ਜਾਣਿਆ ਜਾਂਦਾ ਹੈ, ਬ੍ਰਹਮ, ਬ੍ਰਹਮ, ਅੱਲਾ, ਉਸ ਤਰ੍ਹਾਂ ਹੀ ਸਿੱਖ ਧਰਮ ਦੇ ਵਿੱਚ ਪਰਮਾਤਮਾ ਨੂੰ ਅਕਾਲ ਪੁਰਖ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਕਾਲ ਪੁਰਖ ਭਾਵ ਪਰਮਾਤਮਾ ਜੋ ਕਿ ਇੱਕ ਹੈ, ਜਿਸ ਜੋ ਸਭ ਦਾ ਕਰਨ ਕਰਾਵਣਹਾਰ ਹੈ, ਜਿਸ ਜਿਸ ਨੇ ਸਾਰੇ ਦ੍ਰਿਸ਼ਟਮਾਨ ਦਿਸਦੇ ਸੰਸਾਰ ਦੀ ਰਚਨਾ ਕੀਤੀ ਹੈ ਅਤੇ ਉਸਨੇ ਹੀ ਸਾਰੇ ਬ੍ਰਹਿਮੰਡਾਂ ਦੀ, ਤਾਰਿਆਂ ਦੀ, ਸੂਰਜ ਦੀ ਤੇ ਚੰਦ ਦੀ ਰਚਨਾ ਕਰਕੇ ਸੰਸਾਰ ਨੂੰ ਸਮੇਂ ਵਿੱਚ ਬੰਨ੍ਹਿਆ ਹੈ ਅਤੇ ਆਪ ਸਮੇਂ ਤੋਂ ਰਹਿਤ ਹੈ, ਭਾਵ ਕਾਲ ਤੋਂ ਰਹਿਤ ਹੈ। ਉਹੀ ਸਭ ਨੂੰ ਦਾਤਾਂ ਦੇਣ ਵਾਲਾ ਹੈ। ਉਸਨੇ ਹੀ ਉਸਨੇ ਹੀ ਸਭ ਨੂੰ ਜਨਮ ਮਰਨ ਦੇ ਗੇੜ ਵਿੱਚ ਬੰਨ੍ਹਿਆ ਹੋਇਆ ਹੈ ਅਤੇ ਉਸਦੇ ਹੁਕਮ ਅੰਦਰ ਹੀ ਸਾਰਾ ਸੰਸਾਰ ਚੱਲਦਾ ਹੈ। ਉਸਦੇ ਹੁਕਮ ਅੰਦਰ ਹੀ ਸਭ ਜੰਮਦੇ ਹਨ ਅਤੇ ਉਸਦੇ ਹੁਕਮ ਅੰਦਰ ਹੀ ਸਾਰੇ ਮਰਦੇ ਹਨ। ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਉਹ ਕਹਿੰਦੇ ਹਨ ਕਿ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਭਾਵ ਕਿ ਉਹ ਪਰਮਾਤਮਾ ਆ ਸਭ ਦਾ ਨਾਮ ਆ ਜੋ ਸੱਚਾ ਹੈ, ਉਹ ਇੱਕ ਹੈ ਅਤੇ ਕਿਸੇ ਨਾਲ ਉਸਦਾ ਵੈਰ ਵਿਰੋਧ ਨਹੀਂ, ਕਿਸੇ ਨਾਲ ਵੈਰ ਵਿਰੋਧ ਨਹੀਂ। ਤੇ ਅਜਿਹੇ ਪਰਮਾਤਮਾ ਦੀ ਜੋ ਪ੍ਰਾਪਤੀ ਹੈ ਉਹ ਗੁਰੂ ਦੁਆਰਾ ਹੀ ਹੁੰਦੀ ਹੈ ਅਤੇ ਗੁਰੂ ਦੀ ਸ਼ਰਨ ਜਾ ਕੇ ਹੀ ਗੁਰੂ ਦੁਆਰਾ ਅਜਿਹੇ ਪਰਮਾਤਮਾ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਅਤੇ ਜੋ ਸ਼ਰਧਾ ਨਾਲ ਸ਼ਰਧਾ ਨਾਲ ਉਸਦੀ ਭਗਤੀ ਕਰਦਾ ਹੈ ਉਹਨੂੰ ਪ੍ਰਾਪਤ ਕਰਦਾ ਹੈ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਜੈ, ਅਤੇ ਆਪਣੇ ਆਪ ਵਿੱਚ ਹੀ ਉਸ ਨੂੰ ਲੀਨ ਕਰ ਲੈਂਦਾ ਹੈ ਅਤੇ ਸਭ ਨੂੰ ਦਾਤਾਂ ਦੇਣ ਵਾਲਾ ਵੀ ਉਹੀ ਹੈ। ਆਉਣ ਵਾਲੇ ਸਮੇਂ ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਸਮਾਂ ਹੋਇਆ ਹੈ ਪੁਰਾਣੇ ਯੁੱਗਾਂ ਤੋਂ ਅਤੇ ਜੋ ਵਰਤਮਾਨ ਸਮਾਂ ਚੱਲ ਰਿਹਾ ਹੈ ਅਤੇ ਆਉਣ ਜਿਹੜਾ ਸਮਾਂ ਆਉਣਾ ਹੈ ਉਦੋਂ ਵੀ ਸੱਚ ਹੀ ਰਹੇਗਾ। ਮਤਲਬ ਉਹਦੀ ਹੋਂਦ ਆ ਜਿਹੜੀ ਉਹ ਹਮੇਸ਼ਾ ਲਈ ਹੈਗੀ, ਉਹ ਕਦੇ ਮਿਟ ਨਹੀਂ ਸਕਦਾ। ਨਿਰਗੁਣ ਸਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਅਤੇ ਜੋ ਦਿਸਦਾ ਸੰਸਾਰ ਹੈ ਉਸਦਾ ਸਰਗੁਣ ਸਰਗੁਣ ਸਰੂਪ ਹੈ ਅਤੇ ਆਪ ਉਹ ਨਿਰਗੁਣ ਸਰੂਪ ਦੇ ਵਿੱਚ ਮਾਇਆ ਤੋਂ ਨਿਰਲੇਪ ਹੋ ਕੇ, ਮਾਇਆ ਤੋਂ ਰਹਿਤ ਹੋ ਕੇ ਇਸ ਇਸ ਸੰਸਾਰ ਵਿੱਚ ਹੀ ਰਹਿ ਕੇ ਆਪਣੇ ਆਪ ਦੀ ਹੀ ਸਮਾਧੀ ਵਿੱਚ ਲੀਨ ਹੋਇਆ ਹੋਇਆ ਹੈ ਤੇ ਆਪਣੇ ਆਪ ਦਾ ਹੀ ਧਿਆਨ ਧਰ ਰਿਹਾ ਹੈ।
ਜਦੋਂ ਮਨੁੱਖ ਪਰਮਾਤਮਾ, ਉਹ ਜਿਹੜਾ ਅਕਾਲ ਪੁਰਖ ਆ, ਅਲਕਾਰ ਅਕਾਲ ਪੁਰਖ ਦਾ ਵਾਸਾ ਹੈ ਜੋ ਸੱਚਖੰਡ ਵਿਖੇ ਹੈ, ਅਤੇ ਸੱਚਖੰਡ ਹੈ, ਉਹ ਸੱਚਖੰਡ ਦੀ ਅਵਸਥਾ ਮਨੁੱਖ ਦੇ ਸਰੀਰ ਅੰਦਰ ਹੀ ਹੈ। ਜਦੋਂ ਪਰਮਾ ਜਦੋਂ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਉਸ ਦੀ ਭਗਤੀ ਵਿੱਚ ਲੀਨ ਹੋ ਜਾਂਦਾ ਹੈ, ਉਹ ਨਿਰੰ ਸੱਚਖੰਡ ਵਿੱਚ ਹੀ ਪਹੁੰਚ ਜਾਂਦਾ ਹੈ। ਉਸ ਦੀ ਜਿਹੜੀ ਅਵਸਥਾ ਹੈ ਉਹ ਸੱਚਖੰਡ ਵਿਖੇ ਹੀ ਪਹੁੰਚ ਜਾਂਦੀ ਹੈ ਅਤੇ ਆਨੰਦ ਹੀ ਆਨੰਦ ਮਾਣਦਾ ਹੈ, ਸੱਚ ਸੱਚ ਚਿੱਤ ਆਨੰਦ ਹੋ ਜਾਂਦਾ ਹੈ। ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੈ ਮਹੱਲ, ਅਤੇ ਸਾਰੇ ਸੁੱਖਾਂ ਦੀ ਪ੍ਰਾਪਤੀ ਕਰ ਲੈਂਦਾ ਹੈ, ਉਹਨੂੰ ਆਨੰਦ ਹੀ ਆਨੰਦ ਮਿਲਦੇ ਹਨ। ਅਤੇ ਇਸੇ ਤਰ੍ਹਾਂ ਹੀ ਭਗਤ ਰਵਿਦਾਸ ਜੀ ਦਾ ਜੀ ਦਾ ਫਰਮਾਨ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਰੋ ਨਾ ਤਸਵੀਸ
ਖਿਰਾਜ ਨਾ ਮਾਲ,
ਖਰਾਜ ਨਾ ਖਮਾਲ, ਨਾ ਖੌਫ ਨਾ ਖਤਾ ਨਾ ਤਰਸ ਜਮਾਲ। ਕਿ ਉਹ ਵੀ ਭਗਤ ਰਵਿਦਾਸ ਜੀ ਵੀ ਫਰਮਾਉਣਾ ਕਰਦੇ ਹਨ ਕਿ ਜੋ ਅਕਾਲ ਪੁਰਖ ਹੈ, ਅਕਾਲ ਪੁਰਖ ਅਕਾਲ ਪੁਰਖ ਮਤਲਬ ਬੇਗਮਪੁਰਾ ਸ਼ਹਿਰ ਵਿਖੇ ਵਸਦਾ ਹੈ ਅਤੇ ਇਹ ਸਰੀਰ ਦੀ ਉਹ ਅਵਸਥਾ ਹੁੰਦੀ ਹੈ ਜਦੋਂ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦਾ ਹੈ। ਉੱਥੇ ਸੱਚ ਹੀ ਸੱਚ ਹੁੰਦਾ ਹੈ, ਉੱਥੇ ਆਨੰਦ ਹੀ ਆਨੰਦ ਹੁੰਦਾ ਹੈ। ਨਾ ਉੱਥੇ ਕਿਸੇ ਦਾ ਡਰ ਹੈ, ਨਾ ਖੌਫ ਹੈ, ਨਾ ਹੀ ਕੋਈ ਚਿੰਤਾ ਜਾਂ ਦੁੱਖ ਹੁੰਦਾ ਹੈ, ਨਾ ਹੀ ਉੱਥੇ ਕਿਸੇ ਤਰ੍ਹਾਂ ਦਾ ਕੋਈ ਟੈਕਸ ਭਰਨਾ ਪੈਂਦਾ ਹੈ ਅਤੇ ਨਾ ਹੀ ਕੋਈ ਉੱਥੇ ਤੰਗ ਕਰਦਾ ਹੈ ਕਿਸੇ ਨੂੰ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।